ਹਾਂਜੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦੇ ਹਾਂ ਪ੍ਰਮਾਤਮਾ ਦੀ ਮਿਹਰ ਦੇ ਨਾਲ ਸਭ ਸੰਗਤ, ਸਭ ਸੱਜਣ ਮਿੱਤਰ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਅੱਜ ਲਾਈਵ ਹੋਏ ਹਾਂ ਆਪਾਂ ਇੱਕ ਬੇਨਤੀ ਲੈ ਕੇ। ਬੇਨਤੀ ਇਹ ਹੈ ਕਿ ਅੱਜ ਸੰਗਰਾਂਦ ਦਾ ਦਿਹਾੜਾ ਸੀ, ਪੋਹ ਦੇ ਮਹੀਨੇ ਦੀ ਸੰਗਰਾਂਦ ਸੀ। ਪੋਹ ਦੇ ਮਹੀਨੇ ਬਾਰੇ ਸਾਰੀ ਸਿੱਖ ਸੰਗਤ, ਸਾਰਾ ਸੰਸਾਰ ਜਾਣਦਾ ਹੈ ਕਿ ਪੋਹ ਦੇ ਮਹੀਨੇ ਦੇ ਵਿੱਚ ਸਿੱਖ ਜਗਤ ਦੇ ਵਿੱਚ ਕਿੱਡੀਆਂ ਵੱਡੀਆਂ ਸ਼ਹਾਦਤਾਂ ਹੋਈਆਂ। ਨਿੱਕੀਆਂ ਜਿੰਦਾਂ, ਵੱਡੇ ਸਾਕੇ ਸ੍ਰੀ ਫਤਿਹਗੜ੍ਹ ਸਾਹਿਬ ਹੋਏ। ਗੁਰੂ ਸਾਹਿਬ ਦੇ ਛੋਟੇ ਲਾਲਾਂ ਨੇ ਸੂਬੇ ਦੀ ਗੱਲ ਨਾ ਮੰਨਦੇ ਹੋਏ ਸ਼ਹਾਦਤ ਦਾ ਜਾਮ ਪੀਣਾ ਪ੍ਰਵਾਨ ਕੀਤਾ। ਕਿਹਨਾਂ ਦੀ ਖਾਤਰ ਉਹਨਾਂ ਨੇ ਸ਼ਹਾਦਤ ਦਾ ਜਾਮ ਪੀਤਾ? ਉਹ 7 ਤੇ 9 ਸਾਲ ਦੀ ਉਮਰ ਦੇ ਛੋਟੇ ਬੱਚੇ, ਜਿਨ੍ਹਾਂ ਨੇ ਉਸ ਉਮਰ ਦੇ ਵਿੱਚ ਆਪਣੇ ਕੇਸ ਕਤਲ ਕਰਵਾਉਣੇ ਨਾ ਮੰਨੇ। ਕਿਉਂ? ਕਿਉਂਕਿ ਗੁਰੂ ਸਾਹਿਬ ਦੀ ਬਖਸ਼ਿਸ਼ ਸਿੱਖੀ ਜਿਉਂਦੀ ਰਹੇ। ਗੁਰੂ ਸਾਹਿਬ ਦੀ ਜੋ ਗੁਰੂ ਸਾਹਿਬ ਵੱਲੋਂ ਕੀਤੀਆਂ ਸ਼ਹਾਦਤਾਂ, ਆਪਣੇ ਪਿਤਾ ਜੀ ਨੂੰ ਚਾਂਦਨੀ ਚੌਂਕ ਦੇ ਵਿੱਚ ਦਿੱਲੀ ਵੱਲ ਸ਼ਹੀਦੀ ਲਈ ਤੋਰਿਆ। ਵੱਡੇ ਸਾਹਿਬਜ਼ਾਦੇ ਸ੍ਰੀ ਚਮਕੌਰ ਦੀ ਗੜ੍ਹੀ ਦੇ ਵਿੱਚ ਸ਼ਹੀਦ ਹੋਏ। ਵਾਰੀ ਆਈ ਛੋਟੇ ਸਾਹਿਬਜ਼ਾਦਿਆਂ ਦੀ, ਬੜੇ ਲਾਲਚ ਉਹਨਾਂ ਨੂੰ ਦਿੱਤੇ ਗਏ ਧਰਮ ਤਬਦੀਲ ਕਰਨ ਦੇ ਲਈ। ਜੇ ਅੱਜ ਉਸ ਜਗ੍ਹਾ ਅੱਜ ਦੇ ਸਮੇਂ ਦੇ ਵਿੱਚ ਗੱਲ ਕਰੀਏ, ਮੇਰੇ ਵਰਗੇ, ਛੋਟੀਆਂ ਉਮਰਾਂ ਦੀ ਗੱਲ ਛੱਡੋ, ਮੇਰੇ ਵਰਗੇ ਜਾਂ 50 ਸਾਲ, 60 ਸਾਲ, 70 ਸਾਲ ਦੇ ਬੱਚਿਆਂ ਨੂੰ, ਬੰਦਿਆਂ ਨੂੰ ਉਸ ਸਮੇਂ ਜੋ ਲਾਲਚ ਉਹਨਾਂ ਬੱਚਿਆਂ ਨੂੰ ਦਿੱਤੇ ਗਏ ਸੀ, ਉਹ ਦਿੱਤੇ ਜਾਣ ਤਾਂ ਮੈਨੂੰ ਨਹੀਂ ਲੱਗਦਾ ਕਿ ਅਸੀਂ ਨਾ ਡੋਲੀਏ। ਡੋਲਾਂਗੇ, ਜ਼ਰੂਰ ਡੋਲਾਂਗੇ, ਕਿਉਂਕਿ ਅੱਜ ਦਾ ਜੋ ਸਮਾਂ ਹੈ, ਅੱਜ ਦੇ ਸਮੇਂ ਦੇ ਵਿੱਚ ਅਸੀਂ ਪੈਸੇ ਦੀ ਦੌੜ ਦੇ ਮਗਰ ਲੱਗੇ ਹੋਏ ਹਾਂ। ਸਾਨੂੰ ਮਾਡਰਨ ਯੁੱਗ ਦੇ ਪਿੱਛੇ ਅਸੀਂ ਲੱਗੇ ਹੋਏ ਹਾਂ। ਸਾਨੂੰ ਆਪਣੇ ਚਿਹਰਿਆਂ ਦੇ ਉੱਤੋਂ ਕੇਸ ਕਟਵਾਉਣੇ ਚੰਗੇ ਲੱਗਦੇ ਨੇ, ਸਿਰ ਦੇ ਉੱਤੋਂ ਕੇਸ ਕਟਵਾਉਣੇ ਚੰਗੇ ਲੱਗਦੇ ਨੇ, ਸਿਰ ਦੇ ਉੱਤੇ ਦਸਤਾਰ ਨਾ ਸਜਾਉਣੀ ਚੰਗੀ ਲੱਗਦੀ ਹੈ, ਜਦ ਕਿ ਦਸਤਾਰ ਗੁਰੂ ਸਾਹਿਬ ਦੀ ਬਖਸ਼ਿਸ਼ ਨਾਲ ਸਾਨੂੰ ਮਿਲੀ ਹੈ। ਕਿੱਡੀਆਂ ਕਿੱਡੀਆਂ ਸ਼ਹਾਦਤਾਂ ਸਾਹਿਬਜ਼ਾਦਿਆਂ ਨੇ ਕੀਤੀਆਂ, ਜਿਨ੍ਹਾਂ ਦੀ ਬਦੌਲਤ ਅੱਜ ਸਾਨੂੰ ਇਹ ਦਸਤਾਰ ਜੋ ਹੈ ਮਿਲੀ ਹੈ। ਠੀਕ ਹੈ, ਤੇ ਬੇਨਤੀ ਹੈ ਵੀ ਅਸੀਂ ਆਪਣੇ ਬੱਚਿਆਂ ਨੂੰ ਇਸ ਪੋਹ ਦੇ ਮਹੀਨੇ ਬਾਰੇ ਜ਼ਰੂਰ ਜਾਣੂ ਕਰਵਾਈਏ। ਜੋ ਪੋਹ ਦੇ ਮਹੀਨੇ ਦਾ ਸਾਡਾ ਇਤਿਹਾਸ ਹੈ, ਉਸ ਦੇ ਬਾਰੇ ਜ਼ਰੂਰ ਜਾਣੂ ਕਰਵਾਈਏ। ਜੋ ਸੰਗਤ ਜ਼ਿਆਦਾ ਦੂਰ ਰਹਿੰਦੀ ਹੈ, ਫਤਿਹਗੜ੍ਹ ਸਾਹਿਬ ਤੋਂ ਕਹਿ ਲਈਏ 150, 200 ਕਿਲੋਮੀਟਰ ਦੂਰੀ ਤੇ ਸੰਗਤ ਬੈਠੀ ਹੈ, ਉਹ ਆਪਣੇ ਬੱਚਿਆਂ ਨੂੰ ਇਹ ਸਮਝ ਲਓ ਵੀ ਅੱਜ ਦੇ ਦਿਨ ਤੋਂ ਲੈ ਕੇ ਆਉਣ ਵਾਲੇ ਸਭਾ ਦੇ ਦਿਨਾਂ ਤੋਂ ਪਹਿਲਾਂ ਦਰਸ਼ਨ ਫਤਿਹਗੜ੍ਹ ਸਾਹਿਬ ਦੇ ਕਰਵਾਓ, ਤਾਂ ਕਿ ਉਹਨਾਂ ਨੂੰ ਉੱਥੇ ਦੇ ਇਤਿਹਾਸ ਨਾਲ ਜਾਣੂ ਕਰਵਾਓ, ਜੋ ਉੱਥੇ ਉਹਨਾਂ ਦੀਆਂ ਸ਼ਹਾਦਤਾਂ ਹੋਈਆਂ ਉਸ ਦੇ ਬਾਰੇ ਜਾਣੂ ਕਰਵਾਓ। ਗੁਰਦੁਆਰਾ ਸ਼੍ਰੀ ਠੰਡਾ ਬੁਰਜ ਸਾਹਿਬ ਦੇ ਦਰਸ਼ਨ ਕਰਵਾਓ, ਗੁਰਦੁਆਰਾ ਸ਼੍ਰੀ ਭੋਰਾ ਸਾਹਿਬ ਦੇ ਦਰਸ਼ਨ ਕਰਵਾਓ। ਉੱਥੇ ਜੋ ਨੀਹਾਂ ਕਾਲੀਆਂ ਕੰਧਾਂ ਨੇ, ਉਹਨਾਂ ਦੇ ਬਾਰੇ ਦੱਸੋ ਕਿ ਇਸ ਜਗ੍ਹਾ ਸਾਹਿਬਜ਼ਾਦਿਆਂ ਦੀ ਸ਼ਹਾਦਤਾਂ ਹੋਈਆਂ ਸੀ। ਗੁਰਦੁਆਰਾ ਸ਼੍ਰੀ ਜੋਤੀ ਸਰੂਪ ਸਾਹਿਬ ਦੇ ਦਰਸ਼ਨ ਕਰਾਓ, ਗੁਰਦੁਆਰਾ ਬਾਬਾ ਮੋਤੀ ਰਾਮ ਮਹਿਰਾ ਜੀ ਦੇ ਸਥਾਨ ਦੇ ਦਰਸ਼ਨ ਕਰਵਾਓ, ਦੀਵਾਨ ਟੋਡਰਮਲ ਜੀ ਦੀ ਜਹਾਜ਼ ਹਵੇਲੀ, ਜਿਨ੍ਹਾਂ ਨੇ ਸਾਹਿਬਜ਼ਾਦਿਆਂ ਦੇ ਤੇ ਮਾਤਾ ਜੀ ਦੇ ਸ਼ਰੀਰਾਂ ਦੇ ਸੰਸਕਾਰ ਦੇ ਲਈ ਪੈਵੀਆਂ ਮੋਹਰਾਂ ਤੋਂ ਬਾਅਦ ਸੂਬੇ ਨੇ ਕਿਹਾ ਕਿ ਮੋਹਰਾਂ ਖੜ੍ਹੀਆਂ ਕਰੋ, ਖੜ੍ਹੀਆਂ ਮੋਹਰਾਂ ਕਰਕੇ ਜਗ੍ਹਾ ਖਰੀਦੀ ਤੇ ਸਾਹਿਬਜ਼ਾਦਿਆਂ ਤੇ ਮਾਤਾ ਜੀ ਦਾ ਸੰਸਕਾਰ ਉਸ ਜਗ੍ਹਾ ਤੇ ਹੋਇਆ। ਅਸੀਂ ਆਪਣੇ ਬੱਚਿਆਂ ਦੇ ਲਈ ਇੰਨਾ ਕੁ ਸਮਾਂ ਕੱਢ ਸਕੀਏ, 10 ਮਿੰਟ ਹੀ ਕੱਢ ਲਈਏ ਕਿ ਬੱਚਿਆਂ ਨੂੰ ਆਪਣੇ ਇਤਿਹਾਸ ਨਾਲ ਜੋੜੀਏ ਰੋਜ਼ 10 ਮਿੰਟ, ਤਾਂ ਹੋ ਸਕਦਾ ਜੋ ਸਾਡੀ ਆਉਣ ਵਾਲੀ ਪੀੜ੍ਹੀ ਹੈ ਉਹ ਨਸ਼ਿਆਂ ਤੋਂ ਬਚ ਜਾਵੇ ਤੇ ਸਾਡੇ ਇਤਿਹਾਸ ਤੋਂ ਜਾਣੂ ਹੋ ਜਾਵੇ ਤੇ ਸਾਡੀਆਂ ਨਸਲਾਂ ਬਚ ਜਾਣ। ਜਿੱਥੇ ਅੱਜ ਸਾਡੇ ਤੇ ਬਾਹਰੀ ਸਟੇਟਾਂ ਚੋਂ ਆ ਕੇ ਰਾਜ ਕਰ ਰਹੇ ਨੇ ਫੈਕਟਰੀਆਂ ਦੇ ਵਿੱਚ ਜਾਂ ਸ਼ਹਿਰਾਂ ਦੇ ਵਿੱਚ ਐਮਸੀ ਤੱਕ ਬਣਨ ਲੱਗੇ, ਸਾਡੇ ਸਿੱਖਾਂ ਦੇ ਬੱਚੇ ਉਸ ਮੁਕਾਮ ਤੱਕ ਹੁਣ ਨਹੀਂ ਜਾ ਰਹੇ। ਕਿਉਂ? ਕਿਉਂਕਿ ਅਸੀਂ ਆਪਣੇ ਇਤਿਹਾਸ ਨੂੰ ਭੁੱਲਦੇ ਜਾ ਰਹੇ ਹਾਂ, ਅਸੀਂ ਗੁਰੂ ਸਾਹਿਬ ਦੀਆਂ ਕੀਤੀਆਂ ਹੋਈਆਂ ਕੁਰਬਾਨੀਆਂ ਨੂੰ ਭੁੱਲਦੇ ਜਾ ਰਹੇ ਹਾਂ। ਬੇਨਤੀ ਹੈ ਕਿ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਇਤਿਹਾਸ ਬਾਰੇ ਬੱਚਿਆਂ ਨੂੰ ਜ਼ਰੂਰ ਜਾਣੂ ਕਰਵਾਓ, ਬੱਚਿਆਂ ਨੂੰ ਸ਼੍ਰੀ ਫਤਿਹਗੜ੍ਹ ਸਾਹਿਬ, ਸ਼੍ਰੀ ਚਮਕੌਰ ਸਾਹਿਬ ਦੇ ਦਰਸ਼ਨ ਕਰਵਾਓ ਅਤੇ ਜਿੰਨਾ ਵੱਧ ਤੋਂ ਵੱਧ ਹੋ ਸਕਦਾ ਹੈ ਪੋਹ ਦੇ ਮਹੀਨੇ ਦੇ ਵਿੱਚ ਸਾਹਿਬਜ਼ਾਦਿਆਂ ਦੇ ਨਾਮ ਦੇ ਉੱਤੇ ਜਾਪ ਕਰੋ, ਸਿਮਰਨ ਕਰੋ ਅਤੇ ਮਹਾਰਾਜ ਅੱਗੇ ਅਰਦਾਸ ਕਰੋ, ਮਹਾਰਾਜ ਅਸੀਂ ਬੜੇ ਭੁੱਲਣਹਾਰੇ ਹਾਂ, ਅਸੀਂ ਬੜੀਆਂ ਭੁੱਲਾਂ ਕੀਤੀਆਂ, ਬੜੀਆਂ ਗਲਤੀਆਂ ਕੀਤੀਆਂ। ਜੋ ਇਨਸਾਨ ਕੇਸਾਧਾਰੀ ਨਹੀਂ ਹੈ, ਉਹ ਅਰਦਾਸ ਕਰੋ ਕਿ ਮਹਾਰਾਜ ਸਾਨੂੰ ਤੁਹਾਡੀ ਸਿੱਖੀ ਮਿਲ ਜਾਵੇ, ਕਿਰਪਾ ਕਰੋ ਪਾਤਸ਼ਾਹ, ਸਾਨੂੰ ਵੀ ਆਪਣੇ ਬੱਚੇ ਬਣਾ ਲਓ, ਸਾਨੂੰ ਕੇਸ, ਗੁਰੂ ਕੀ ਮੋਹਰ, ਇਹ ਰੁਤਬਾ ਦੇ ਦੇਵੋ ਮਹਾਰਾਜ ਜ਼ਰੂਰ। ਕਿ ਮਹਾਰਾਜ ਅੱਗੇ ਜੋ ਅਰਦਾਸ ਕਰਦਾ ਹੈ, ਉਹਦੀ ਅਰਦਾਸ ਕਦੇ ਵਿਅਰਥ ਜਾਂਦੀ। ਬੇਨਤੀ ਕਰੋ, ਮਹਾਰਾਜ ਸਾਡੇ ਬੱਚਿਆਂ ਨੂੰ ਆਉਣ ਵਾਲੇ ਕਲਯੁਗ ਦੇ ਪ੍ਰਭਾਵ ਤੋਂ, ਨਸ਼ਿਆਂ ਤੋਂ ਬਚਾ ਕੇ ਆਪਣੇ ਚਰਨਾਂ ਨਾਲ ਜੋੜੋ। ਸੋ ਦੁਬਾਰਾ ਫਿਰ ਇਹੀ ਬੇਨਤੀ ਹੈ ਕਿ ਆਪਣੇ ਬੱਚਿਆਂ ਨੂੰ ਫਤਿਹਗੜ੍ਹ ਸਾਹਿਬ ਦੇ ਇਤਿਹਾਸ ਨਾਲ ਜ਼ਰੂਰ ਜਾਣੂ ਕਰਵਾਓ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 35।